ਮਹਿੰਦਰਾ 585 DI ਕਿੰਨੇ ਮਾਡਲ ਹੈ ਜੀ ਇਹ 99 ਮਾਡਲ ਹੈ ਵੀਰੇ 99 ਮਾਡਲ ਆ ਤੇ ਕੀ ਡਿਮਾਂਡ ਕਰਦੇ ਆ ਇਹਦੀ ਇਹਦੀ 2,55,000 ਰੁਪਏ ਦੀ 2,55,000 ਡਿਮਾਂਡ ਇਹ ਕਿੰਨੇ ਮਾਡਲ ਹੈਗਾ ਜੀ 99 ਜੀ 99 ਮਾਡਲ ਆ ਹਾਂਜੀ ਇਹਦੀ ਕੀ ਡਿਮਾਂਡ ਕਰਦੇ ਆ ਜੀ ਇਹਦੀ 2,55,000 ਜੀ 2,55,000 ਡਿਮਾਂਡ ਹੈ ਜੀ 35 ਫੇਰ ਇਹ ਕਿੰਨੇ ਮਾਡਲ ਹੈ ਜੀ 99 ਮਾਡਲ ਹੈ ਜੀ ਇਹ ਬਾਰ ਪੰਪ ਵਾਲਾ ਬਾਰ ਪੰਪਾਈ ਜੀ ਕੀ ਡਿਮਾਂਡੀ ਇਹਦੀ ਦੇਵਾਂਗੇ ਜੀ 65000 ਦਾ ਹਾਨਾ ਚ ਠੀਕ ਹੈ ਜੀ 1 ਲੱਖ 1 ਲੱਖ 500 ਫੋਨ ਨੰਬਰ ਬਾਈ ਜੀ ਆਪਣਾ 99785 ਹਾਂਜੀ 03753 ਜੀ ਜੀ ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ ਆਪਾਂ ਖੜੇ ਆ ਬਰਨਾਲਾ ਟਰੈਕਟਰ ਮੰਡੀ ਤੇ ਤੁਸੀਂ ਦੇਖ ਸਕਦੇ ਹੋ ਪੂਨੀਆ ਰੌਣਕਾਂ ਲੱਗੀਆਂ ਹੋਈਆਂ ਮੰਡੀ ਤੇ ਪੂਰਾ ਭਰਨ ਲੱਗਿਆ ਮੇਲਾ ਇਹ ਬਾਈ ਭੋਲੇ ਕੋਲੇ ਖੜੇ ਆਪਾਂ ਜਿਹੜਾ ਸਵਰਾ 735 ਦਾ ਸਪੈਸਲਾ ਸੀਗਾ ਬਾਈ ਜੀ ਸਤਿ ਸ੍ਰੀ ਅਕਾਲ ਵੀਰ ਜੀ ਹੋਰ ਕਿਵੇਂ ਜੀ ਠੀਕ ਠਾਕ ਜੀ ਤੇ ਕਿੰਨੇ ਕੁ ਟਰੈਕਟਰ ਲੈ ਕੇ ਆ ਬਾਈ ਜੀ ਅਸੀਂ ਲੈ ਕੇ 5 ਲੈ ਕੇ ਆਈ ਸੀ ਠੀਕ ਹੈ ਜੀ ਹਾਂਜੀ ਐਮ ਐਂ ਡੀ ਦਾ ਆਪਣਾ ਕੀ ਲੋਕੇਸ਼ਨ ਆ ਬਈ ਆਪਣੇ ਆਪਣਾ ਜੋਧਪੁਰ ਪਿੰਡਾ ਜੀ ਚੀਮਾ ਜੋਧਪੁਰ ਹਾਂਜੀ ਬਰਨਾਲੀ ਤੋਂ ਇੱਥੋਂ 8 ਕਿਲੋਮੀਟਰ ਹੀ ਪੈਂਦਾ ਜੀ ਠੀਕ ਆ ਉੱਥੇ ਘਰੇ ਖੜੇ ਹੁੰਦੇ ਨੇ ਇਹ ਆਪਾਂ ਸਟਾਰਟ ਕਰਦੇ ਜੀ ਮਹਿੰਦਰਾ 575 ਡੀ ਆਈ ਤੋਂ 85 ਤੋਂ 85 ਤੋਂ 85 ਤੋਂ ਮਹਿੰਦਰਾ 585 ਡੀ ਆਈ ਕਿੰਨੇ ਮਾਡਲ ਹੈ ਜੀ ਇਹ ਇਹ 99 ਮਾਡਲ ਆ ਵੀਰੇ ਇਹ 99 ਮਾਡਲ ਆ ਟਾਇਰਾਂ ਦੀ ਕੀ ਕੰਡੀਸ਼ਨ ਆ ਬਈ ਬੋਲੇ ਟਾਇਰਾਂ ਲਾਲੂ 90 ਕੁ ਪਤਾ ਹੋਣਗੇ 85 ਤੋਂ 90% ਰਹਿ ਗਈ ਗੁਡਇਰ ਦੇ ਟਾਇਰ ਆ ਬਾਈ ਚਾਰ ਚਾਰੇ ਗੁਡਇਰ ਦੇ ਟਾਇਰ ਆ 13 6 28 ਵਾਲੇ ਟਾਇਰ ਵਾਲੇ ਤੇ ਬਾਡੀ ਲੈਨ ਦਾ Ориਜినਲ ਆ ਬਈ ਇਹ ਹਾਂ ਜੀ ਹਾਂ ਸਾਰਾ Ориਜినਲ ਕੱਲਾ ਬੈਂਪਰ ਪੇਂਟ ਹੋਇਆ ਹੋਇਆ ਹੈ ਨੰਬਰ ਬਈ ਇਹਦਾ ਪੰਜਾਬੀ ਹੈ ਜੀ ਪੀ ਵੀ 13 ਸੰਗਰੂਰ ਨੰਬਰ ਆ ਤੇ ਮਗਰਾਟ ਮਗਰੂਟ ਦੇਖ ਸਕਦਾ ਤੁਸੀਂ ਪੂਰੇ ਉੱਤੇ ਰਿਪੋਰਟਾਂ ਜਾਂ ਇੰਡੀਕੇਟਰ ਚਾਰੇ ਲੱਗੇ ਹੋਇਆ ਬਈ ਐ ਨਹੀਂ ਹੈਗਾ ਕੋਈ ਟੁੱਟਿਆ ਹੋਇਆ ਪੂਰਾ ਸਾਫ ਹੈ ਟਰੈਕਟਰ ਤੇ ਕਿੰਨੇ ਮਾਡਲ ਹੈ ਇਹ ਬਈ 99 ਮਾਡਲ ਹੈ ਵੀਰੇ 99 ਮਾਡਲ ਆ ਹਾਂ ਜੀ ਤੇ ਕੀ ਡਿਮਾਂਡ ਕਰਦੇ ਆ ਇਹਦੀ ਇਹਦੀ 255000 ਰੁਪਏ 2 ਲੱਖ 55 ਹਜ਼ਾਰ ਡਿਮਾਂਡ ਆ ਹਾਂਜੀ ਤੇ ਮਾਨਤਾ ਨਾ ਹੋ ਜੂ ਇਥੋਂ ਬਈ ਮੌਕੇ ਤੇ ਹੋ ਜੂ ਜੀ ਠੀਕ ਆ ਜੀ ਹਾਂਜੀ ਤੇ ਅੱਗੇ ਗੱਲ ਕਰਦੇ ਆ ਬਾਈ ਜੀ ਨਾਟ ਗੈਰਾਂ ਦੇ ਟੋਟਾ ਡਾਇਰੈਕਟਰ ਆ ਇਹ ਸਾਡਾ ਤੁਸੀਂ ਮੂਰੇ ਖੜਾ ਤੇ ਕਿੰਨੇ ਮਾਡਲ ਆ ਜੀ ਇਹ ਇਹ 99 ਇਹ ਵੀ 99 ਆ ਜੀ 99 ਮਾਡਲ ਹਾਂਜੀ ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਈ ਬੋਲੇ ਟਾਇਰੇ ਦੇ ਸਿੱਕ ਬੈਠਾ ਤਾਂ ਹੋਣਗੇ ਜੀ ਅਸੀਂ ਕਪਾਈ ਸੇ ਟਾਇਰ ਹੈ ਗਿਆ ਬਾਈਕ ਵਾਲੇ ਜੇਕੇ ਦੇ ਆ ਬਾਈ ਜੀ 16928 ਵਾਲੇ ਫਰੰਟ ਵਾਲੇ ਗੁੜੀਰ ਦੇ ਆ ਇਹ ਕਿੰਨੇ ਮਾਡਲ ਸੀਗਾ ਜੀ 99 ਜੀ 99 ਮਾਡਲ ਆ ਹਾਂਜੀ ਇਹ ਟਾਇਰ ਟਾਇਰਾਂ ਦੀ ਕੰਡੀਸ਼ਨ ਹੈਗੀ ਐਸੀ 85 85 ਪੈਸੇ ਤੇ ਨੰਬਰ ਵਾਈ ਜੀ ਇਹਦਾ ਨੰਬਰ ਹਰਿਆਣੇ ਦਾ ਜੀ ਹਰਿਆਣੇ ਦਾ ਨੰਬਰ ਤੇ ਇਹਦੀ ਕੀ ਡਿਮਾਂਡ ਕਰਦੇ ਜੀ ਇਹਦੀ 2,55,000 ਜੀ 2,55,000 ਡਿਮਾਂਡ ਹੈ ਇਹਦੀ ਹਾਂਜੀ ਤੇ ਜੋ ਵੀ ਹੋ ਜੂ ਮੈਂ ਮੰਨਦਾ ਹਾਂ ਮੰਨਤਨ ਕਰ ਲਾਂਗੀ ਮੌਕੇ ਤੇ ਠੀਕ ਹੈ ਜੀ ਅੱਗੇ ਅੱਗੇ ਆ ਗਿਆ ਜੀ ਸਪਰਾ 735 ਜਿਵੇਂ ਕਿਹਾ ਸੀ ਭੋਲਾ ਸਪਰਾਜਾਂ ਵਾਲਾ ਵਜਦਾ ਕਿੰਨੇ ਮਾਡਲ ਆਏ ਬਾਈ 96 ਮਾਡਲ ਆ 96 ਮਾਡਲ ਆ ਹਾਂਜੀ ਅੰਦਰ ਪੰਪਾ ਅੰਦਰ ਪੰਪਾ ਜੀ ਚਾਰੇ ਟਾਇਰ ਨਵੇਂ ਆ ਇਹਦੇ ਠੀਕ ਆ ਜੀ ਟਾਇਰ ਫਰੰਟ ਵਾਲੇ ਤਾਂ ਬਿਲਕੁਲ ਹੀ ਨਵੇਂ ਆ ਬੈਕ ਵਾਲੇ ਹੈਗੇ ਜੀ 95 ਦੇ ਪੰਜੇ ਨੀਲੇ ਮਗਰਾਟਾਂ ਚ ਆ ਗਿਆ ਏ ਪੀਵੀ 13 ਸੰਗਰੂਰ ਦਾ ਨੰਬਰ ਆ ਗਿਆ ਬਾਈ ਜੀ ਇਹ ਇਹ ਰੰਗ ਪੇਂਟ ਦਾ ਬਾਈ ਜੀ ਇਹ ਸਾਰਾ ਓਰੀਜਨਲ ਹੀ ਹੈ ਤਾਂ ਠੀਕ ਆ ਜੀ ਓਰੀਜਨਲ ਆ ਬਾਈ ਹਾਂਜੀ ਇਹ ਕੀ ਡਿਮਾਂਡ ਕਰਦਾ ਇਹ ਦੀ ਇਹਦੀ 1,55,000 ਜੀ 1,55,000 ਹਾਂ ਜੀ ਜੋ ਮੰਨਤਾ ਨਾ ਉਹ ਜੋ ਬਈ ਮੋਕੇ ਤੇ ਕਰਾਂਗੇ ਜੀ ਇਹਦਾ ਪੰਪ 15 ਨਾਲ ਬਈ ਇਹਦਾ ਪੰਪ 15 ਜੀ ਠੀਕ ਆ ਜੀ ਅੱਗੇ ਆ ਗਿਆ ਸਵਰਾ 77 35 ਫੇਰ ਇਹ ਕਿੰਨੇ ਮਾਡਲ ਹੈ ਜੀ 95 ਮਾਡਲ ਹੈ ਜੀ ਇਹ ਬਾਰ ਪੰਪ ਵਾਲਾ ਬਾਰ ਪੰਪਾਈ ਚਿੱਟੇ ਮਗਰਾਟਾਂ ਵਾਲਾ ਚਿੱਟੇ ਮਗਰਾਟਾਂ ਜੀ ਹਾਂ ਜੀ ਇਹਦੇ ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ ਬੈਕ ਵਾਲੇ 85 90 ਪੈਸੇ ਹੋਰ ਲਓ ਬੈਕ ਵਾਲੇ ਹੈਗੇ 85 90 85 90 ਪੈਸੇ ਪੰਜਾਬ ਨੰਬਰ ਆ ਹਾਂ ਜੀ ਇਹ ਰੰਗ ਪੇਂਟ ਦਾ ਪੁੱਜੀ ਆਈ ਰੰਗ ਪੇਂਟ ਤੇ ਰੰਗ ਪੇਂਟ ਦਾ ਮਾੜਾ ਮੋਟਾ ਦੇਖੋ ਸਾਤੋਂ ਪਰ ਪਾਰੀਆਂ ਤਾਂ ਹੋਈ ਜਾਂਦਾ ਠੀਕ ਆ ਜੀ ਇਹਦੀ ਸੋਸੋ ਤੇ ਮਾੜਾ ਮੋਟਾ ਆ ਸੋਸੋ ਜੀ ਹਾਂ ਜੀ ਠੀਕ ਆ ਜੀ ਇਹ ਕਿੰਨੇ ਮਾਡਲ ਸੀਗਾ ਇਹ 97 ਜੀ 97 ਮਾਡਲ ਬਾਹਰ ਪੰਪ 97 ਮਾਡਲ ਇਹਦੀ ਏਡ ਮਾੜੀ ਇਹਦੀ ਦੇਵਾਂਗੇ ਜੀ 65000 ਦਾ ਹਾਨਾ ਚ ਠੀਕ ਆ ਜੀ 1 ਲੱਖ 1 ਲੱਖ 5000 ਅੱਗੇ ਫੇਰ ਆ ਗਿਆ ਸਪਰਾ 735 ਸਿੰਗਲ ਸਟਾਰ 97 ਮਾਡਲ 99 ਮਾਡਲ ਆ ਬਾਹਰ ਪੰਪ ਵਾਲਾ 프ਾਂਟ ਵਾਲੇ ਟਾਇਰ ਬਿਲਕੁਲ ਨਵੇਂ ਆ ਬੈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਬਸੇ ਵੀ 85 ਤੋਂ 90 ਪਈ ਹੈ ਹੁਣ ਦੀ 85 90 ਵਿੱਚ ਏ ਟਾਇਰ ਰਹਿ ਗਿਆ ਬੈਕ ਵਾਲੇ ਚਾਰੇ ਇੰਡੀਕੇਟਰ ਲੱਗੇ ਹੋਏ ਆ ਮਕਰਾਟ ਵੀ ਪੂਰੇ ਵਧੀਆ ਪਏ ਆ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਪੂਰੀ ਓਕੇ ਰਪੋਰਟਾਂ ਦਾ ਇਹਦਾ ਰੰਗ ਪੇਂਟ ਬਾਈ ਬਸ ਇਹ ਤਾਂ ਕੋਈ ਖਾਸ ਨਹੀਂ ਹੈ ਠੀਕ ਹੈ ਜੀ ਮਾੜਾ ਮੋਟਾ ਮਾੜਾ ਮੋਟਾ ਜੀ ਇਹਦਾ ਬੜਾ ਠੀਕ ਹੈ ਜੀ 5-10 ਪੰਜ ਹੀ ਕਹਿ ਸਕਦੇ ਬਸ ਹਾਂ ਜੀ ਬਸ ਆਹੀ ਠੀਕ ਹੈ ਜੀ ਤੇ ਹੁਣ ਆਪਾਂ ਅਡਰੈਸ ਦੀ ਗੱਲ ਕਰੀ ਜੀ ਇਹ ਆਪਣਾ ਜੋਧਪੁਰ ਪਿੰਡ ਹੈ ਜੀ ਇਹ ਮਾਝੂਲ ਬਰਨਾਲੇ ਦੇ ਕੋਲੇ ਆ ਠੀਕ ਆ ਜੀ ਹਾਂ ਜੀ ਤੇ ਫੋਨ ਨੰਬਰ ਬਾਈ ਜੀ ਆਪਣਾ 99785 ਹਾਂ ਜੀ 03753 ਜੀ ਦੇ ਕਿਸੇ ਨੇ ਟਰੈਕਟਰ ਵਿੱਚ ਘਟਾਉਣਾ ਹੋਵੇ ਘਟਾ ਸਕਦੇ ਹਾਂ ਜੀ ਕੋਈ ਗੱਲ ਨਹੀਂ ਕੋਈ ਮਰਜ਼ੀ ਹੋ ਬਾਈ ਕੋਈ ਮਰਜ਼ੀ ਹੋਵੇ ਕੱਟ ਲੈ ਕੇ ਕੱਟਣੋਂ ਤੂੰ ਵੀ ਹੋ ਠੀਕ ਆ ਜੀ ਹਾਂ ਜੀ ਹਾਂ ਜੀ ਬਾਈ ਜੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਮਿਲਦਾਂਗੇ ਕਿਸੇ ਨਵੀਂ ਵੀਡੀਓ ਨਾਲ ਧੰਨਵਾਦ